ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬ੍ਰੈਡ ਦੇ ਪਕੌੜੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਟੇਸਟੀ ਬ੍ਰੈਡ ਪਕੌੜੇ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਬ੍ਰੈਡ ਪਕੌੜੇ ਬਣਾਉਣ ਲਈ ਹੁਣ ਅਸੀਂ ਸਭ ਤੋਂ ਪਹਿਲਾਂ ਬ੍ਰੈਡ ਦੇ ਅੰਦਰ ਲਗਾਉਣ ਲਈ ਆਲੂਆਂ ਦੀ ਫਿਲਿੰਗ ਤਿਆਰ ਕਰ ਲਾਂਗੇ। ਇਹਦੇ ਲਈ ਮੈਂ 4 ਮੀਡੀਅਮ ਸਾਈਜ਼ ਦੇ ਆਲੂ ਲਏ ਆ ਤੇ ਆਲੂਆਂ ਨੂੰ ਮੈਂ ਉਬਾਲ ਕੇ ਇਹਨਾਂ ਦਾ ਛਿਲਕਾ ਉਤਾਰ ਲਿਆ ਹੈ। ਤੇ ਹੁਣ ਅਸੀਂ ਆਲੂਆਂ ਨੂੰ ਮੈਸ਼ ਕਰ ਲਾਂਗੇ। ਹੁਣ ਅਸੀਂ ਇੱਕ ਪੈਨ ਗੈਸ ਉੱਪਰ ਗਰਮ ਰੱਖ ਲਾਂਗੇ। ਇੱਕ ਚਮਚ ਅਸੀਂ ਇਹਦੇ ਵਿੱਚ ਤੇਲ ਪਾ ਲਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਜਦੋਂ ਗਰਮ ਹੋ ਜਾਏਗਾ, ਚਮਚ ਦਾ ਚੌਥਾ ਹਿੱਸਾ ਅਸੀਂ ਇਹਦੇ ਵਿੱਚ ਹਿੰਗ ਪਾਵਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਥੋੜੀ ਦੇਰ ਲਈ ਅਸੀਂ ਇਹਨਾਂ ਨੂੰ ਭੁੰਨ ਲਾਂਗੇ। ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ। ਇੱਕ ਬਰੀਕ ਕੱਟ ਕੇ ਪਿਆਜ਼ ਪਾ ਦਾਂਗੇ। 1 ਤੋਂ 2 ਮਿੰਟ ਲਈ ਪਿਆਜ਼ ਨੂੰ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਸਾਰੇ ਸੁੱਕੇ ਮਸਾਲੇ ਪਾ ਲਾਂਗੇ। ਅੱਧੇ ਚਮਚ ਤੋਂ ਘੱਟ ਹਲਦੀ ਪਾਊਡਰ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਲਾਲ ਮਿਰਚ, ਇੱਕ ਚਮਚ ਦਰਦਰਾ ਕੁੱਟਿਆ ਹੋਇਆ ਧਨੀਆ ਪਾ ਦਾਂਗੇ। ਇੱਕ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ। ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਆਲੂ ਪਾ ਦਾਂਗੇ। ਮਿਕਸ ਕਰ ਲਾਂਗੇ ਇਹਨਾਂ ਨੂੰ।
ਅੱਧਾ ਚਮਚ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ, ਅੱਧਾ ਚਮਚ ਆਮਚੂਰ ਪਾਊਡਰ ਪਾ ਦਾਂਗੇ, 2-3 ਹਰੀਆਂ ਮਿਰਚਾਂ ਨੂੰ ਬਰੀਕ ਪੀਸ ਕੇ ਪਾ ਦਾਂਗੇ। ਤੁਸੀਂ ਆਪਣੇ ਟੇਸਟ ਮੁਤਾਬਕ ਮਿਰਚਾਂ ਘੱਟ ਜਾਂ ਵੱਧ ਕਰ ਸਕਦੇ ਜੇ। ਆਲੂਆਂ ਨੂੰ ਹੁਣ ਅਸੀਂ 1 ਮਿੰਟ ਲਈ ਪਕਾ ਲਾਂਗੇ। ਆਲੂਆਂ ਦੀ ਫਿਲਿੰਗ ਹੁਣ ਬਣ ਕੇ ਤਿਆਰ ਹੋ ਗਈ ਹੈ। ਪੈਨ ਨੂੰ ਗੈਸ ਤੋਂ ਨੀਚੇ ਉਤਾਰ ਲਾਂਗੇ। ਆਲੂਆਂ ਦੀ ਫਿਲਿੰਗ ਨੂੰ ਥੋੜੀ ਦੇਰ ਲਈ ਠੰਡਾ ਹੋਣ ਲਈ ਰੱਖ ਦਾਂਗੇ। ਜਦ ਤੱਕ ਹੁਣ ਆਲੂਆਂ ਦੀ ਫਿਲਿੰਗ ਠੰਡੀ ਹੁੰਦੀ ਹੈ, ਉਨੀ ਦੇਰ ਤੱਕ ਅਸੀਂ ਬੇਸਨ ਦਾ ਬੈਟਰ ਤਿਆਰ ਕਰ ਲਾਂਗੇ। ਇਹਦੇ ਲਈ ਅਸੀਂ ਇੱਕ ਖੁੱਲੇ ਮੂੰਹ ਵਾਲਾ ਬਾਉਲ ਲੈ ਲਾਂਗੇ। 2 ਕੱਪ ਅਸੀਂ ਇਹਦੇ ਵਿੱਚ ਬੇਸਨ ਪਾ ਲਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ। ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਅਸੀਂ ਇਹਦੇ ਵਿੱਚ ਹਲਦੀ ਪਾਵਾਂਗੇ। ਅੱਧਾ ਚਮਚ ਗਰਮ ਮਸਾਲਾ, ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਇਹਦੇ ਵਿੱਚ ਜਵੈਣ ਪਾਵਾਂਗੇ। ਮਿਲਾ ਲਾਂਗੇ ਸਾਰੀਆਂ ਚੀਜ਼ਾਂ ਨੂੰ। 1 ਕੱਪ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਮਿਕਸ ਕਰ ਲਾਂਗੇ। ਥੋੜਾ ਥੋੜਾ ਕਰਕੇ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਇੱਕੋ ਵਾਰੀ ਇਹ 'ਚ ਸਾਰਾ ਪਾਣੀ ਨਹੀਂ ਪਾ ਲੈਣਾ, ਨਹੀਂ ਤੇ ਫਿਰ ਬੈਟਰ ਜ਼ਿਆਦਾ ਪਤਲਾ ਹੋ ਜਾਂਦਾ ਹੈ। ਅੱਧਾ ਕੱਪ ਪਾਣੀ ਹੋਰ ਪਾਵਾਂਗੇ। ਥੋੜਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਵਾਂਗੇ। 1 ਤੋਂ 2 ਮਿੰਟ ਲਈ ਬੈਟਰ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। 10 ਮਿੰਟ ਲਈ ਅਸੀਂ ਬੇਸਨ ਦੇ ਬੈਟਰ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤੇ ਹੁਣ ਅਸੀਂ ਕੁਝ ਬ੍ਰੈਡ ਸਲਾਈਸ ਲੈ ਲਾਂਗੇ। ਆਲੂ ਵੀ ਹੁਣ ਠੰਡੇ ਹੋ ਗਏ ਆ। ਤੇ ਹੁਣ ਅਸੀਂ ਬ੍ਰੈਡ ਦਾ ਇੱਕ ਪੀਸ ਲੈ ਕੇ ਇਹਦੇ ਉੱਪਰ ਆਲੂ ਲਗਾ ਲਾਂਗੇ। ਆਲੂ ਬਹੁਤ ਜ਼ਿਆਦਾ ਨਹੀਂ ਲਗਾਉਣੇ, ਆਲੂਆਂ ਦੀ ਬਿਲਕੁਲ ਪਤਲੀ ਪਤਲੀ ਲੇਅਰ ਲਗਾਵਾਂਗੇ।
ਜੇ ਤੁਹਾਡੇ ਕੋਲ ਧਨੀਏ ਤੇ ਪੁਦੀਨੇ ਦੀ ਹਰੀ ਚਟਨੀ ਹੈ ਤਾਂ ਤੁਸੀਂ ਉਹਦੀ ਇੱਕ ਲੇਅਰ ਲਗਾ ਕੇ ਉਹਦੇ ਉੱਪਰ ਆਲੂਆਂ ਦੀ ਲੇਅਰ ਲਗਾ ਕੇ ਵੀ ਬ੍ਰੈਡ ਪਕੌੜੇ ਬਣਾ ਸਕਦੇ ਜੇ। ਤੁਸੀਂ ਇਕੱਲੀ ਸੌਸ ਲਗਾ ਕੇ ਉਹਦੇ ਨਾਲ ਵੀ ਆਲੂਆਂ ਦੀ ਲੇਅਰ ਲਗਾ ਕੇ ਬ੍ਰੈਡ ਪਕੌੜੇ ਬਣਾ ਸਕਦੇ ਜੇ, ਪਰ ਮੈਂ ਅੱਜ ਇਹਨਾਂ ਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੀ। ਇਹਦੇ ਉੱਪਰ ਦੂਸਰਾ ਬ੍ਰੈਡ ਸਲਾਈਸ ਰੱਖ ਲਾਂਗੇ। ਇਸੇ ਤਰ੍ਹਾਂ ਹੀ ਇੱਕ ਹੋਰ ਬ੍ਰੈਡ ਦਾ ਪੀਸ ਲੈ ਲਾਂਗੇ। ਚੰਗੀ ਤਰ੍ਹਾਂ ਸਾਰੇ ਬ੍ਰੈਡ ਤੇ ਆਲੂ ਫੈਲਾ ਲਾਂਗੇ। ਇਹਦੇ ਉੱਪਰ ਫਿਰ ਦੂਸਰਾ ਪੀਸ ਰੱਖ ਲਾਂਗੇ। ਆਲੂਆਂ ਦੀ ਫਿਲਿੰਗ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਟ੍ਰਾਇੰਗਲ ਸ਼ੇਪ ਵਿੱਚ ਕੱਟ ਲਾਂਗੇ। ਤੁਸੀਂ ਚਾਹੋ ਤੁਸੀਂ ਇਹਦੇ ਦੋ ਪੀਸ ਵੀ ਕਰ ਸਕਦੇ ਜੇ। ਜੇ ਤੁਸੀਂ ਚਾਹੋ ਤੇ ਤੁਸੀਂ ਇਹਨੂੰ ਬਿਲਕੁਲ ਛੋਟੇ ਪੀਸਾਂ ਵਿੱਚ ਵੀ ਕੱਟ ਸਕਦੇ ਜੇ, ਬਿਲਕੁਲ ਛੋਟੇ ਟ੍ਰਾਇੰਗਲ ਵਿੱਚ ਵੀ ਕੱਟ ਸਕਦੇ ਜੇ। ਇਸੇ ਤਰ੍ਹਾਂ ਹੀ ਬਾਕੀ ਦੇ ਪੀਸਾਂ ਨੂੰ ਵੀ ਕੱਟ ਲਾਂਗੇ। ਤੇ ਇੱਧਰ ਹੁਣ ਵੇਸਣ ਦੇ ਬੈਟਰ ਨੂੰ ਵੀ ਰੱਖੇ ਹੋਏ 10 ਮਿੰਟ ਹੋ ਗਏ ਤੇ ਵੇਸਣ ਹੁਣ ਚੰਗੀ ਤਰ੍ਹਾਂ ਫੁੱਲ ਗਿਆ ਏ। ਚਮਚ ਦਾ ਚੌਥਾ ਹਿੱਸਾ ਹੁਣ ਅਸੀਂ ਇਹਦੇ ਵਿੱਚ ਬੇਕਿੰਗ ਸੋਡਾ ਪਾਵਾਂਗੇ। ਤੇ ਬੈਟਰ ਕਿਉਂਕਿ ਥੋੜਾ ਜਿਹਾ ਥਿੱਕ ਆ, ਅਸੀਂ ਥੋੜਾ ਜਿਹਾ 2-3 ਚਮਚ ਇਹਦੇ ਵਿੱਚ ਪਾਣੀ ਦੇ ਹੋਰ ਪਾਵਾਂਗੇ। ਦੁਬਾਰਾ ਫੇਰ ਫੈਂਟ ਲਾਂਗੇ ਇਹਨੂੰ ਚੰਗੀ ਤਰ੍ਹਾਂ। ਬੈਟਰ ਨਾ ਹੀ ਜ਼ਿਆਦਾ ਥਿੱਕ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ। ਇਹਦੀ ਥਿਕਨੈਸ ਇੰਨੀ ਕੁ ਰੱਖਾਂਗੇ ਕਿ ਇਹ ਬ੍ਰੈਡ ਤੇ ਆਸਾਨੀ ਨਾਲ ਲੱਗ ਜੇ। ਬੈਟਰ ਦੀ ਕੰਸਿਸਟੈਂਸੀ ਇਸ ਤਰ੍ਹਾਂ ਦੀ ਰੱਖਾਂਗੇ। ਦੇਖੋ ਹੁਣ ਨਾ ਹੀ ਇਹ ਜ਼ਿਆਦਾ ਗਾੜਾ ਹੈ ਤੇ ਨਾ ਹੀ ਜ਼ਿਆਦਾ ਪਤਲਾ ਹੈ। ਤੇ ਹੁਣ ਅਸੀਂ ਕੜਾਈ ਵਿੱਚ ਤੇਲ ਪਾ ਕੇ ਤੇਲ ਗਰਮ ਰੱਖ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਹੁਣ ਅਸੀਂ ਬ੍ਰੈਡ ਦਾ ਇੱਕ ਪੀਸ ਲੈ ਲਾਂਗੇ। ਬੇਸਨ ਵਿੱਚ ਚੰਗੀ ਤਰ੍ਹਾਂ ਇਹਨੂੰ ਕੋਟ ਕਰ ਲਾਂਗੇ। ਜਿਹੜਾ ਵਾਧੂ ਬੇਸਨ ਹੈ ਉਹਨੂੰ ਕੱਢ ਦਾਂਗੇ ਬਾਹਰ, ਕੜਾਈ ਵਿੱਚ ਪਾ ਦਾਂਗੇ। ਕੜਾਈ ਹੁਣ ਸਾਡੀ ਛੋਟੀ ਹੈ, ਇਹਦੇ ਵਿੱਚ ਸਿਰਫ ਅਸੀਂ 3 ਪੀਸ ਹੀ ਪਾਵਾਂਗੇ। ਇੱਕ ਸਾਈਡ ਤੋਂ ਜਦੋਂ ਹਲਕਾ ਜਿਹਾ ਸੇਕ ਲੱਗ ਜਾਏਗਾ ਉਦੋਂ ਅਸੀਂ ਇਹਦੀ ਸਾਈਡ ਬਦਲ ਦਾਂਗੇ। ਪਕੌੜੇ ਹੁਣ ਵਧੀਆ ਤਰ੍ਹਾਂ ਦੋਨੋਂ ਸਾਈਡਾਂ ਤੋਂ ਫਰਾਈ ਹੋ ਗਏ ਆ।
ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਬਾਕੀ ਬ੍ਰੈਡ ਪਕੌੜੇ ਵੀ ਇਸੇ ਤਰ੍ਹਾਂ ਹੀ ਤਲ ਲਾਂਗੇ। ਬ੍ਰੈਡ ਪਕੌੜੇ ਬਣ ਕੇ ਤਿਆਰ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਧੰਨਵਾਦ।